ਕੈਨੇਡਾ ਤੇ ਭਾਰਤ ਦੀਆਂ ਅਖਬਾਰਾਂ, ਟੀਵੀ ਚੈਨਲ ਦੇ ਵਿੱਚ ਇੱਕ ਖਬਰ ਤੁਸੀਂ ਆਮ ਸੁਣੀ ਹੋਊਗੀ, ਇਹ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਲਾਰੈਂਸ Bishnoi ਗਰੁੱਪ ਨੂੰ ਕੈਨੇਡਾ ਦੀ ਫੈਡਰਲ ਗਵਰਨਮੈਂਟ ਨੇ ਅੱਤਵਾਦੀ ਸੰਗਠਨ ਵਜੋਂ ਸੂਚੀਬੱਧ ਕਰ ਦਿੱਤਾ ਹੈ। ਇਹ ਖਬਰ ਵੱਲ ਨੂੰ ਅੱਗੇ ਵਧਣ ਤੋਂ ਪਹਿਲਾਂ ਕੁਝ ਪਿੱਛੇ ਜਿਹੜੀਆਂ ਵਾਪਰੀਆਂ ਘਟਨਾਵਾਂ ਨੇ, ਉਹਨਾਂ ਵੱਲ ਝਾਤੀ ਮਾਰਦੇ ਹਾਂ। ਸਿੱਧੂ ਮੂਸੇਵਾਲਾ ਬਹੁਤ ਵੱਡਾ ਪੰਜਾਬੀ ਸਿੰਗਰ ਸੀ, ਬਹੁਤ ਵੱਡਾ ਨਾਮ ਸੀ, ਨੌਜਵਾਨੀ ਦੇ ਦਿਲਾਂ ਦੇ ਵਿੱਚ ਛਾਇਆ ਹੋਇਆ ਸੀ, ਆਪਣੇ ਗੀਤਾਂ ਦੇ ਰਾਹੀਂ ਬਹੁਤ ਵੱਡੀ ਪ੍ਰਸਿੱਧੀ ਖੱਟੀ ਸੀ, ਪਰ ਇਸ ਦੇ ਬਾਵਜੂਦ ਵੀ ਆਪਣੇ ਪਿੰਡ ਮੂਸੇਵਾਲੇ ਦੇ ਵਿੱਚ ਰਹਿੰਦਾ ਸੀ। ਦਿਨ ਦਿਹਾੜੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਉਸ ਨੌਜਵਾਨ ਦਾ ਤੇ ਨਾਮ ਸਾਹਮਣੇ ਆਉਂਦਾ ਹੈ ਲਾਰੈਂਸ Bishnoi. ਇਸ ਤੋਂ ਬਾਅਦ ਸਲਮਾਨ ਖਾਨ ਬਾਲੀਵੁੱਡ ਦਾ ਬਹੁਤ ਵੱਡਾ ਨਾਮ ਆ, ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਨੇ, ਇਹਦੇ ਵਿੱਚ ਵੀ ਨਾਮ ਸਾਹਮਣੇ ਆਉਂਦਾ ਹੈ ਲਾਰੈਂਸ Bishnoi. ਬਾਬਾ ਸਿੱਦੀਕੀ ਮਹਾਰਾਸ਼ਟਰ ਦਾ ਬਹੁਤ ਵੱਡਾ ਇੱਕ ਲੀਡਰ ਸੀ, ਦਿਨ ਦਿਹਾੜੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਇਹਦੇ ਵਿੱਚ ਵੀ ਨਾਮ ਸਾਹਮਣੇ ਆਉਂਦਾ ਹੈ ਲਾਰੈਂਸ Bishnoi ਦਾ। ਇਸ ਸਭ ਦੇ ਵਿਚਾਲੇ ਇੱਕ ਇੰਟਰਵਿਊ ਬਹੁਤ ਤੇਜ਼ੀ ਨਾਲ Viral ਹੁੰਦੀ ਹੈ, ਲਾਰੈਂਸ Bishnoi ਦੀ ਜੇਲ੍ਹ ਤੋਂ ਜਿਹੜੀ ਇੰਟਰਵਿਊ ਹੁੰਦੀ ਹੈ, ਸੋਸ਼ਲ ਮੀਡੀਆ ਤੇ ਇੰਟਰਵਿਊ ਹੁੰਦੀ ਹੈ। ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਇਹ ਪਾਇਆ ਗਿਆ ਕਿ ਖਰੜ ਦੇ ਸੀ ਆਈ ਏ ਸਟਾਫ ਦੇ ਵਿੱਚ ਇਹ ਇੰਟਰਵਿਊ ਰਿਕਾਰਡ ਹੋਈ। ਇਹਦੇ ਵਿਚਾਲੇ ਇੱਕ ਡੀਐਸਪੀ ਨੂੰ ਬਰਖਾਸਤ ਕੀਤਾ ਗਿਆ। ਹਾਲਾਂਕਿ ਡੀਐਸਪੀ ਦੀ ਗ੍ਰਿਫਤਾਰੀ ਨਹੀਂ ਹੋਈ ਕਿਉਂਕਿ ਡੀਐਸਪੀ ਫੜਿਆ ਨਹੀਂ ਗਿਆ, ਉਹ ਹਜੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਇਹ ਚਰਚਾ ਕੇਵਲ ਭਾਰਤ ਤੱਕ ਨਹੀਂ ਰਹਿੰਦੀ। ਇਸ ਤੋਂ ਬਾਅਦ ਜੇ ਮੈਂ ਹੁਣ ਕੈਨੇਡਾ ਦੀ ਗੱਲ ਕਰਾਂ, ਕੈਨੇਡਾ ਦੇ ਵਿੱਚ ਲਾਰੈਂਸ Bishnoi ਨਾਮ ਅਕਸਰ ਚਰਚਾ ਦੇ ਵਿੱਚ ਆ, ਕਿਉਂਕਿ ਕੈਨੇਡਾ ਦੀ ਪੁਲਿਸ ਲੰਬੇ ਅਰਸੇ ਤੋਂ ਫਿਰੌਤੀਆਂ ਤੇ ਕਤਲਾਂ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਇਸ ਨਾਮ ਨੂੰ ਬਾਰ-ਬਾਰ ਸੁਣ ਰਹੀ ਆ। ਕੈਨੇਡਾ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ, ਯਾਨੀ ਕਿ ਜਿਵੇਂ ਭਾਰਤ ਦੇ ਸਟੇਟ ਦੇ ਚੀਫ ਮਿਨਿਸਟਰ ਹੁੰਦੇ ਨੇ, ਜਿਵੇਂ ਪੰਜਾਬ ਦੇ ਅਸੀਂ ਚੀਫ ਮਿਨਿਸਟਰ ਸਮਝ ਲਈਏ, ਇੱਥੇ ਪ੍ਰੀਮੀਅਰ ਕਹਿੰਦੇ ਆ ਉਹਨੂੰ। ਡੇਵਿਡ ਈਬੀ ਨੇ ਇਹ ਮੰਗ ਕੀਤੀ ਸੀ ਕਿ Bishnoi ਗੈਂਗ ਨੂੰ ਅੱਤਵਾਦ ਸੰਗਠਨ ਵਜੋਂ ਸੂਚੀਬੱਧ ਕਰ ਦੇਣਾ ਚਾਹੀਦਾ ਹੈ। ਇਹ ਗੱਲ ਇੱਥੇ ਤੱਕ ਨਹੀਂ ਮੁੱਕਦੀ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਇਹ ਵੀ ਇਹ ਮੰਗ ਕਰਦੇ ਨੇ। ਗੱਲ ਇੱਥੇ ਤੱਕ ਨਹੀਂ ਰਹਿੰਦੀ। ਕੈਨੇਡਾ ਦੇ ਵਿੱਚ ਮੁੱਖ ਵਿਰੋਧੀ ਧਿਰ ਪਾਰਟੀ ਕੰਜ਼ਰਵੇਟਿਵ ਆ, ਕੰਜ਼ਰਵੇਟਿਵ ਵੀ ਲਗਾਤਾਰ ਇਹ ਮੰਗ ਕਰ ਰਹੇ ਸੀ, ਯਾਨੀ ਕਿ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਮੁੱਖ ਲੀਡਰ ਨੇ, ਯਾਨੀ ਕਿ ਪਾਰਟੀ ਦੇ ਪ੍ਰਧਾਨ ਜਿਹੜੇ ਨੇ, ਅਤੇ ਕੈਨੇਡਾ ਦੇ ਵਿੱਚ ਇੱਕ ਤਰੀਕੇ ਨਾਲ ਅਸੀਂ ਇਹ ਵੀ ਸਮਝ ਸਕਦੇ ਹਾਂ ਕਿ ਵਿਰੋਧੀ ਧਿਰ ਦੇ ਨੇਤਾ ਪੀਅਰ ਪੋਲੀਅਵ ਵੀ ਇਹ ਮੰਗ ਕਰ ਰਹੇ ਸੀ ਕਿ Bishnoi ਗੈਂਗ ਨੂੰ ਅੱਤਵਾਦੀ ਸੰਗਠਨ ਵਜੋਂ ਐਲਾਨ ਕਰ ਦਿੱਤਾ ਜਾਵੇ। ਹਾਲਾਂਕਿ ਜਗਮੀਤ ਸਿੰਘ ਹੁਣ ਐਨਡੀਪੀ ਦੇ ਪ੍ਰਧਾਨ ਨਹੀਂ ਰਹੇ, ਇਲੈਕਸ਼ਨ ਤੋਂ ਬਾਅਦ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ, ਪਰ ਜਦੋਂ ਉਹ ਪਾਰਟੀ ਦੇ ਪ੍ਰਧਾਨ ਸਨ ਉਹ ਵੀ ਲਗਾਤਾਰ ਇਹ ਮੰਗ ਕਰ ਰਹੇ ਸੀ, ਐਨਡੀਪੀ ਦੀ ਪਾਰਟੀ ਵੀ ਲਗਾਤਾਰ ਇਹ ਮੰਗ ਕਰ ਰਹੀ ਸੀ ਕਿ Bishnoi ਗਰੁੱਪ ਨੂੰ ਅੱਤਵਾਦੀ ਸੰਗਠਨ ਵਜੋਂ ਐਲਾਨ ਕਰ ਦਿੱਤਾ ਜਾਣਾ ਚਾਹੀਦਾ ਹੈ। ਹੁਣ ਗੱਲ ਕਰਦੇ ਹਾਂ ਕਿ ਸਭ ਮੰਗ ਕਿਉਂ ਕਰ ਰਹੇ ਸੀ, ਕਿਉਂਕਿ ਕੈਨੇਡਾ ਦੇ ਵਿੱਚ ਜਦੋਂ ਕਿਸੇ ਵੀ ਸੰਗਠਨ ਨੂੰ ਅੱਤਵਾਦ ਵਜੋਂ ਸੂਚੀਬੱਧ ਕਰ ਦਿੱਤਾ ਜਾਂਦਾ ਹੈ, ਯਾਨੀ ਕਿ ਜਦੋਂ ਕਿਸੇ ਵੀ ਗੈਂਗ ਨੂੰ ਅੱਤਵਾਦੀ ਗੈਂਗ ਵਜੋਂ ਸੂਚੀਬੱਧ ਕਰ ਦਿੱਤਾ ਜਾਂਦਾ ਹੈ, ਤਾਂ ਪੁਲਿਸ ਨੂੰ ਹੋਰ ਅਧਿਕਾਰ ਮਿਲ ਜਾਂਦੇ ਨੇ ਕਾਰਵਾਈ ਕਰਨ ਦੇ। ਹੁਣ Bishnoi ਗੈਂਗ ਦੇ ਨਾਲ ਸੰਬੰਧਿਤ ਜਿੰਨੇ ਵੀ ਵਿਅਕਤੀ ਹੋਣਗੇ, ਪੁਲਿਸ ਉਹਨਾਂ ਤੇ ਵਧੇਰੀ ਕਾਰਵਾਈ ਕਰ ਸਕਦੀ ਹੈ। ਇਹ ਗੈਂਗ ਨੂੰ ਜਿੰਨੀ ਵੀ ਫੰਡਿੰਗ ਹੁੰਦੀ ਸੀ ਉਹਨੂੰ ਸੀਜ਼ ਕੀਤਾ ਜਾ ਸਕਦਾ, ਇਹਨਾਂ ਦੇ ਅਕਾਊਂਟਸ ਜਿਹੜੇ ਨੇ ਉਹਨਾਂ ਨੂੰ ਬੰਦ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਜਿੰਨੇ ਵੀ ਵਿਅਕਤੀ ਇਸ ਗੈਂਗ ਦੇ ਨਾਲ ਜੁੜੇ ਨੇ ਉਹਨਾਂ ਨੂੰ ਵੀਜ਼ੇ ਦੇਣ ਤੋਂ ਇਨਕਾਰ ਵੀ ਕੀਤਾ ਜਾ ਸਕਦਾ ਹੈ। ਹੋਰ ਵੀ ਮਾਮਲਿਆਂ ਦੇ ਵਿੱਚ ਤਫਤੀਸ਼ ਜਿਹੜੀ ਹੈ ਪੁਲਿਸ ਹੋਰ ਚੰਗੀ ਤਰ੍ਹਾਂ ਕਰ ਪਾਊਗੀ। ਇਸ ਕਰਕੇ ਫੈਡਰਲ ਗਵਰਨਮੈਂਟ ਨੇ ਹੁਣ Bishnoi ਗੈਂਗ ਨੂੰ ਕੈਨੇਡਾ ਦੇ ਵਿੱਚ ਅੱਤਵਾਦੀ ਗੈਂਗ ਵਜੋਂ ਸੂਚੀਬੱਧ ਕਰ ਦਿੱਤਾ ਹੈ। ਦੂਸਰੀ ਤਰਫ ਮੈਂ ਜ਼ਿਕਰ ਕੀਤਾ ਸੀ ਇੱਕ ਮਸ਼ਹੂਰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ, ਬੱਚੇ ਬੱਚੇ ਤੋਂ ਵੱਡੇ ਤੱਕ ਹਰ ਆਦਮੀ ਇਹ ਨਾਮ ਤੋਂ ਵਾਕਬ ਆ। ਸਿੱਧੂ ਮੂਸੇਵਾਲਾ ਦੇ ਪਿਤਾ Balkaur Singh, ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨ ਹੋਈ ਲੋਕ ਸਭਾ ਦੀ, ਇਹ ਚਰਚਾਵਾਂ ਸੀ ਕਿ ਉਹ ਐਮਪੀ ਦੀ ਇਲੈਕਸ਼ਨ ਲੜ ਸਕਦੇ ਨੇ। ਹਾਲਾਂਕਿ ਉਹਨਾਂ ਨੇ ਉਦੋਂ ਨਹੀਂ ਲੜੀ, ਪਰ ਹੁਣ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਵਿਧਾਨ ਸਭਾ ਦੀ ਇਲੈਕਸ਼ਨ ਲੜੂੰਗਾ। ਪਿਛਲੀ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਸੀ, ਉਸ ਵਿੱਚ ਬਾਨਵੇਂ ਐਮਐਲਏ ਦੇ ਨਾਲ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਮੁੱਖ ਮੰਤਰੀ ਭਗਵੰਤ ਮਾਨ ਬਣੇ ਸੀ। ਹੁਣ ਪੰਜਾਬ ਦੀ ਅਗਲੀ ਇਲੈਕਸ਼ਨ ਦੋ ਹਜ਼ਾਰ ਸਤਾਈ ਦੇ ਵਿੱਚ ਆ। ਸਿੱਧੂ ਮੂਸੇਵਾਲਾ ਦੇ ਪਿਤਾ ਨੇ ਇਹ ਗੱਲ ਕਹੀ ਹੈ ਕਿ ਮੈਂ ਮਾਨਸਾ ਤੋਂ ਇਲੈਕਸ਼ਨ ਲੜੂੰਗਾ, ਮੈਨੂੰ ਲੋਕਾਂ ਦੇ ਸਾਥ ਦੀ ਲੋੜ ਆ। ਉਹਨਾਂ ਨੇ ਕਿਹਾ ਕਿ ਬੇਸ਼ੱਕ ਅਸੀਂ ਨਿਹੱਥੇ ਹਾਂ, ਪਰ ਅਸੀਂ ਕਮਜ਼ੋਰ ਨਹੀਂ, ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ। ਸਿੱਧੂ ਮੂਸੇਵਾਲਾ ਨੇ ਵਿਧਾਨ ਸਭਾ ਲਈ ਜਿਹੜਾ ਕਦਮ ਚੁੱਕਿਆ ਸੀ, ਮੈਂ ਉਸ ਨੂੰ ਅੱਗੇ ਵਧਾਊਂਗਾ। ਸਿੱਧੂ ਮੂਸੇਵਾਲਾ ਦੇ ਪਿਤਾ ਦਾ ਇਹ ਦੂਜੀ ਵਾਰ ਵਿਧਾਨ ਸਭਾ ਨੂੰ ਲੈ ਕੇ ਬਿਆਨ ਆ। ਉਹਨਾਂ ਨੇ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਮੈਂ ਵਿਧਾਨ ਸਭਾ ਦੇ ਵਿੱਚ ਜਾ ਕੇ ਲੋਕਾਂ ਦੀ ਆਵਾਜ਼ ਚੁੱਕੂੰਗਾ। ਹਾਲਾਂਕਿ ਇਲੈਕਸ਼ਨ ਦੇ ਨਤੀਜੇ ਕੀ ਰਹਿੰਦੇ ਨੇ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਪਤਾ ਲੱਗਣਗੇ, ਪਰ ਜੇ ਦੋ ਹਜ਼ਾਰ ਬਾਈ ਦੀ ਗੱਲ ਕਰਾਂ, ਦੋ ਹਜ਼ਾਰ ਬਾਈ ਦੇ ਵਿੱਚ ਸਿੱਧੂ ਮੂਸੇਵਾਲਾ ਨੇ ਐਮਐਲਏ ਦੀ ਇਲੈਕਸ਼ਨ ਲੜੀ ਸੀ, ਉਹ ਇਲੈਕਸ਼ਨ ਹਾਰ ਗਏ ਸਨ। ਹੁਣ ਆਉਂਦੀਆਂ ਇਲੈਕਸ਼ਨਸ ਦੇ ਵਿੱਚ ਉਹਨਾਂ ਦੇ ਪਿਤਾ ਨੇ ਬਿਆਨ ਦਿੱਤਾ ਕਿ ਅਸੀਂ ਇਲੈਕਸ਼ਨ ਜ਼ਰੂਰ ਜਿੱਤਾਂਗੇ ਅਤੇ ਮੈਂ ਇਲੈਕਸ਼ਨ ਕਾਂਗਰਸ ਦੀ ਟਿਕਟ ਤੇ ਲੜੂੰਗਾ। ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੜਿੰਗ ਦੇ ਨਾਲ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਸਬੰਧ ਜਿਹੜੇ ਨੇ ਇਹ ਚੰਗੇ ਵੇਖੇ ਜਾਂਦੇ ਨੇ, ਯਾਨੀ ਕਿ ਚੰਗੇ ਨੇ। ਇਸ ਕਰਕੇ ਬਹੁਤ ਜ਼ਿਆਦਾ ਸੰਕੇਤ ਨੇ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਮਾਨਸਾ ਤੋਂ ਟਿਕਟ ਜਿਹੜੀ ਆ ਬਹੁਤ ਆਸਾਨੀ ਨਾਲ ਮਿਲ ਜੂਗੀ। ਹਾਲਾਂਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨਸ ਦੇ ਵਿੱਚ ਇਹ ਦੇਖਣਾ ਹੋਊਗਾ ਕਿ ਲੋਕ ਕੀ ਸੋਚਦੇ ਨੇ, ਲੋਕ ਕਿਸ ਕਦਰ ਨਾਲ ਤੁਰਦੇ ਨੇ।